Ayodhya ਰਾਮ ਮੰਦਿਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਲੜਕੀ ਦੇ ਨਾਲ ਤਕਰੀਬਨ 9 ਲੋਕਾਂ ਨੇ ਗੈਂਗ ਰੇਪ ਕੀਤਾ ਹੈ। ਹੱਲੇ ਕੋਲਕਾਤਾ ਦੇ ਵਿੱਚ ਡਾਕਟਰ ਲੇਡੀ ਵਾਲਾ ਮਾਮਲਾ ਠੰਡਾ ਨਹੀਂ ਹੋਇਆ, ਹੱਲੇ ਉਸ ਨੂੰ ਇਨਸਾਫ ਨਹੀਂ ਮਿਲਿਆ ਤੇ ਇੱਕ ਹੋਰ ਮਾਮਲੇ ਨੇ ਪੂਰੇ ਦੇਸ਼ ਦੇ ਵਿੱਚ ਗੁੱਸਾ ਭਰ ਦਿੱਤਾ ਹੈ। ਜੇਕਰ ਇਹਨਾਂ ਧੀਆਂ ਦੀ ਆਵਾਜ਼ ਤੁਸੀਂ ਬਣ ਨਹੀਂ ਸਕਦੇ ਤਾਂ ਸੋਚਿਓ ਕਿ ਤੁਹਾਡੇ ਅੰਦਰ ਇਨਸਾਨੀਅਤ ਨਹੀਂ ਹੈ। ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਮੁੱਦਾ ਦਬੇ ਨਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੇ ਪੂਰੇ ਦੇਸ਼ ਨੂੰ ਸ਼ਰਮਸਾਰ ਕਰ ਦਿੱਤਾ ਹੈ। ਅਯੋਧਿਆ ਰਾਮ ਮੰਦਿਰ ਦੇ ਵਿੱਚ ਇੱਕ ਲੜਕੀ, 20 ਸਾਲ ਦੀ ਲੜਕੀ ਜੋ ਬੀਏ ਦੇ ਵਿੱਚ ਪੜ੍ਹਦੀ ਹੈ, ਉਹ ਸਫਾਈ ਦਾ ਕੰਮ ਕਰਦੀ ਹੈ। ਉੱਥੇ ਪੂਰਾ ਸਫਾਈ ਦਾ ਦੇਖ ਰੇਖ ਉਸ ਦੇ ਜ਼ਿੰਮੇ ਹੈ, ਪਰ ਉਸ ਦੇ ਨਾਲ ਕੁਝ ਨੌਜਵਾਨਾਂ ਨੇ ਅਜਿਹੀ ਹਰਕਤ ਕੀਤੀ ਹੈ ਜੋ ਬਰਦਾਸ਼ਤ ਕਰਨ ਯੋਗ ਨਹੀਂ ਹੈ। ਜੀ ਹਾਂ, ਦੱਸ ਦਈਏ ਕਿ ਉਸ ਲੜਕੀ ਦੀ ਦੋਸਤੀ ਇੱਕ ਲੜਕੇ ਦੇ ਨਾਲ ਸੀ ਅਤੇ ਉਸਨੇ ਉਸ ਨੂੰ ਇੱਕ ਗੈਸਟ ਹਾਊਸ ਦੇ ਵਿੱਚ ਬੁਲਾਇਆ ਅਤੇ ਉੱਥੇ ਜਦੋਂ ਲੜਕੀ ਪਹੁੰਚਦੀ ਹੈ ਤੇ ਉੱਥੇ ਉਸਦੇ ਬਹੁਤ ਸਾਰੇ ਦੋਸਤ ਹੁੰਦੇ ਨੇ, ਤਕਰੀਬਨ 9 ਜਾਣੇ। ਉਹ ਲੜਕੀ ਦੱਸਦੀ ਹੈ ਕਿ ਮੈਂ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀ ਹਾਂ ਤੇ ਮੇਰੇ ਸਿਰ ਤੇ ਸੱਟ ਮਾਰੀ ਜਾਂਦੀ ਹੈ, ਜਿਸ ਨਾਲ ਮੈਂ ਬੇਹੋਸ਼ ਹੋ ਜਾਂਦੀ ਹਾਂ ਤੇ ਤਕਰੀਬਨ ਸਾਰੇ ਮੁੰਡਿਆਂ ਨੇ ਮੇਰੇ ਨਾਲ ਰੇਪ ਕੀਤਾ। ਉਸ ਤੋਂ ਬਾਅਦ ਜਦੋਂ ਮੈਨੂੰ ਸ਼ਾਮ ਨੂੰ ਹੋਸ਼ ਆਉਂਦਾ ਏ ਤੇ ਉੱਥੇ ਸਿਰਫ ਦੋ ਮੁੰਡੇ ਮੌਜੂਦ ਹੁੰਦੇ ਨੇ ਅਤੇ ਉਹ ਦੱਸਦੀ ਹੈ ਕਿ ਮੇਰੇ ਬੇਹੋਸ਼ ਹੋਣ ਤੋਂ ਪਹਿਲਾਂ ਉੱਥੇ ਬਹੁਤ ਸਾਰੇ ਮੁੰਡੇ ਸੀ ਅਤੇ ਉਹਨਾਂ ਸਾਰਿਆਂ ਨੇ ਰੇਪ ਕੀਤਾ ਸੀ। ਉਸ ਤੋਂ ਬਾਅਦ ਉਹ ਦੱਸਦੀ ਹੈ ਕਿ ਮੇਰੀ ਵੀਡੀਓ ਬਣਾਈ ਜਾਂਦੀ ਹੈ ਤੇ ਮੈਨੂੰ ਹਰ ਦਿਨ ਵੱਖਰੇ ਵੱਖਰੇ ਥਾਵਾਂ ਤੇ ਬੁਲਾਇਆ ਜਾਂਦਾ ਹੈ। ਉਹ ਸਾਰੇ ਮੁੰਡੇ ਹਰ ਰੋਜ਼ ਮੇਰੇ ਨਾਲ ਗੈਂਗ ਰੇਪ ਕਰਦੇ ਨੇ। ਮੈਂ ਜੋ ਹੈ ਉਹ ਮੈਨੂੰ ਆਖਦੇ ਨੇ ਕਿ ਜੇਕਰ ਤੂੰ ਕੁਝ ਵੀ ਕੀਤਾ ਤੇ ਅਸੀਂ ਤੈਨੂੰ ਛੱਡਾਂਗੇ ਨਹੀਂ। ਉਹ ਵੀਡੀਓ ਵਾਇਰਲ ਕਰਨ ਦੀ ਧਮਕੀ ਦਿੰਦੇ ਨੇ ਤੇ ਉਹ ਦੱਸਦੀ ਹੈ ਕਿ 22 ਤਰੀਕ ਨੂੰ ਫਿਰ ਤੋਂ ਉਹ ਉਸ ਨੂੰ, ਉਹ ਰਾਮ ਮੰਦਿਰ ਦੇ ਵਿੱਚ ਮੌਜੂਦ ਹੁੰਦੀ ਹੈ, ਜਿੱਥੋਂ ਉਸ ਨੂੰ ਲੈ ਕੇ ਫਿਰ ਦੁਬਾਰਾ ਜਾਂਦੇ ਨੇ ਅਤੇ ਰੇਪ ਕਰਕੇ ਜਦੋਂ ਛੱਡਦੇ ਨੇ ਤੇ ਉਹ ਫੈਸਲਾ ਕਰਦੀ ਹੈ ਕਿ ਮੈਂ ਪੁਲਿਸ ਥਾਣੇ ਜਾਵਾਂਗੀ ਅਤੇ ਰਿਪੋਰਟ ਲਿਖਾਵਾਂਗੀ। ਉਹ ਪੁਲਿਸ ਥਾਣੇ ਜਾਣ ਦੀ ਜਦੋਂ ਕੋਸ਼ਿਸ਼ ਕਰਦੀ ਹੈ ਤਾਂ ਉਸ ਨੂੰ ਫੋਨ ਆਉਂਦਾ ਹੈ ਕਿ ਜੇਕਰ ਤੂੰ ਥਾਣੇ ਗਈ ਤੇ ਅਸੀਂ ਤੇਰੇ ਭੈਣਾਂ ਦੇ ਨਾਲ ਵੀ ਅਜਿਹਾ ਹੀ ਕਰਾਂਗੇ, ਤੇਰੇ ਮਾਂ-ਬਾਪ ਨੂੰ ਅਸੀਂ ਛੱਡਾਂਗੇ ਨਹੀਂ, ਉਹਨਾਂ ਦਾ ਬੁਰਾ ਹਾਲ ਹੋ ਜਾਏਗਾ। ਪਰ ਲੜਕੀ ਆਖਦੀ ਹੈ ਕਿ ਮੈਂ ਹੌਸਲਾ ਕਰਕੇ ਥਾਣੇ ਪਹੁੰਚਦੀ ਹਾਂ ਤੇ ਥਾਣੇ ਦੇ ਵਿੱਚ ਵੀ ਮੇਰੀ ਦਰਖਾਸਤ ਨਹੀਂ ਲਿਖਿਆ ਜਾਂਦਾ। ਉਹ ਮੈਨੂੰ ਆਖਦੇ ਨੇ ਕਿ ਇਹ ਪੂਰੀ ਕਹਾਣੀ ਝੂਠੀ ਹੈ, ਬਿਨਾਂ ਜਾਂਚ ਦੇ ਉਸ ਕਹਾਣੀ ਨੂੰ ਝੂਠੀ ਆਖ ਦਿੰਦੇ ਨੇ। ਉਹ ਕਹਿੰਦੀ ਹੈ ਕਿ ਮੈਂ ਐਸਐਸਪੀ ਦਫ਼ਤਰ ਜਾਂਦੀ ਹਾਂ, ਜਿਸ ਤੋਂ ਬਾਅਦ ਆਰਡਰ ਹੁੰਦੇ ਨੇ ਕਿ ਇਸ ਲੜਕੀ ਦੀ ਦਰਖਾਸਤ ਲਿਖੀ ਜਾਵੇ, ਐਫਆਈਆਰ ਕੀਤੀ ਜਾਵੇ। ਉਹ ਆਖਦੀ ਹੈ ਕਿ ਜੋ ਕੈਂਟ ਦੀ ਐਸਐਚਓ ਮਹਿਲਾ ਹੁੰਦੀ ਹੈ, ਉਸ ਨੂੰ ਆਖਦੀ ਹੈ ਕਿ ਤੂੰ ਉਹਨਾਂ ਦੇ ਨਾਲ ਜੋ ਹੈ ਉਹ ਸਹਿਮਤੀ ਕਰ ਲਾ, ਤੈਨੂੰ ਅਸੀਂ ਪੈਸੇ ਦਵਾ ਦਿੰਦੇ ਆ, ਅਸੀਂ ਤੈਨੂੰ ਜੋ ਹੈ ਉਹ ਉਹਦੇ ਮਾਪੇ ਨੂੰ ਆਖਦੇ ਨੇ ਕਿ ਤੇਰੀ ਲੜਕੀ ਦੀ ਬੇਇੱਜ਼ਤੀ ਹੋਵੇਗੀ, ਕੋਈ ਫਾਇਦਾ ਨਹੀਂ ਹੈ, ਤੁਸੀਂ ਪੈਸੇ ਲੈ ਕੇ ਮਾਮਲਾ ਰਫਾ ਦਫਾ ਕਰ ਦਵੋ। ਉਹ ਆਖਦੀ ਹੈ ਕਿ ਮੈਨੂੰ ਉਸ ਜੋ ਮੁੰਡਿਆਂ ਨੇ ਕੀਤਾ ਉਹ ਵੀ ਬਰਦਾਸ਼ਤ ਕਰਨ ਯੋਗ ਨਹੀਂ ਸੀ, ਪਰ ਮੇਰਾ ਥਾਣੇ ਦੇ ਵਿੱਚ ਵੀ ਕੋਈ ਕਾਰਵਾਈ ਨਹੀਂ ਹੋਈ ਅਤੇ ਮੈਨੂੰ ਜੋ ਹੈ ਐਸਐਚਓ ਦੇ ਵੱਲੋਂ ਬਾਰ-ਬਾਰ ਇਹ ਕਿਹਾ ਗਿਆ ਕਿ ਤੂੰ ਅਜਿਹਾ ਕਰ ਲਾ, ਤੂੰ ਅਜਿਹਾ ਕਰ ਲਾ, ਬਦਨਾਮੀ ਹੋਵੇਗੀ, ਤੂੰ ਕੰਮ ਛੱਡ ਦੇ, ਤੂੰ ਪੜ੍ਹਾਈ ਛੱਡ ਦੇ। ਅਜਿਹੀਆਂ ਚੀਜ਼ਾਂ ਮੈਨੂੰ ਸਹਿਣੀਆਂ ਪਈਆਂ। ਜਿਸ ਤੋਂ ਬਾਅਦ ਅਖਿਲੇਸ਼ ਯਾਦਵ ਦਾ ਵੀ ਟਵੀਟ ਆਇਆ ਸੀ ਕਿ ਇਹ ਜੋ ਕੁਝ ਹੋ ਰਿਹਾ ਹੈ ਥਾਣੇ ਦੇ ਵਿੱਚ ਉਹ ਗਲਤ ਹੈ ਤੇ ਅਜਿਹੇ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਇਸ ਬਾਰੇ ਕੀ ਆਖਦੇ ਹੋ, ਕੀ ਰਾਏ ਰੱਖਦੇ ਹੋ, ਕਿ ਅਜਿਹੇ ਦੋਸ਼ੀਆਂ ਨੂੰ ਕਿਹੜੀ ਸਜ਼ਾ ਹੋਣੀ ਚਾਹੀਦੀ ਹੈ? ਕਮੈਂਟ ਦੇ ਵਿੱਚ ਜ਼ਰੂਰ ਦੱਸਣਾ।